ਸਤਿ ਸ਼੍ਰੀ ਅਕਾਲ ਜੀ, Dil diyan gallan YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ ਆਪਣੇ ਪਿੰਡ ਹੀ ਕਹਿ ਲਓ, ਆਪਣੇ ਘਰ ਹੀ, ਦੋਵੇਂ ਭਰਾ, ਚਾਚੇ ਤਾਇਆਂ ਦੇ ਪੁੱਤਰ, ਤੇ ਅਸੀਂ ਦੋਵਾਂ ਨੇ ਪਿੰਡ ਵੱਲੋਂ ਵੀ ਕਬੱਡੀ ਖੇਡੀ ਹੈ ਤੇ ਆਪੋ ਆਪਣੀਆਂ ਸੰਸਥਾਵਾਂ ਵੱਲੋਂ ਵੀ ਖੇਡੀ ਹੈ। ਤੇ ਅੱਜ ਅਸੀਂ ਜਿਹੜੇ ਆਪਸੀ ਮੈਚਾਂ ਦੀ ਗੱਲ ਕਰ ਰਹੇ ਹਾਂ, ਮੇਰੇ ਨਾਲ ਨੇ Dr Gurlabh Singh Dhalewan। Veterinary department ਦੇ ਵਿੱਚ ਇਹਨਾਂ ਨੇ ਨੌਕਰੀ ਕੀਤੀ ਹੈ। 8 ਸਾਲ ਪਹਿਲਾਂ ਰਿਜ਼ਾਈਨ ਦੇ ਕੇ ਅੱਜ ਕੱਲ੍ਹ ਕੈਨੇਡਾ ਦੇ PR ਨੇ, ਐਬਸਫੋਰਡ ਦੇ ਵਿੱਚ ਰਹਿੰਦੇ ਨੇ। ਤੇ ਹੁਣ ਭਤੀਜੇ ਦੇ ਵਿਆਹ ਤੇ ਇਕੱਠੇ ਹੋਏ ਸੀ, ਸੋਚਿਆ ਵੀ ਕਿਉਂ ਨਾ ਜਿਹੜੀਆਂ ਕਬੱਡੀ ਦੀਆਂ ਯਾਦਾਂ ਸਾਂਝੀਆਂ ਕੀਤੀਆਂ ਜਾਣ। ਸੋ ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ YouTube channel Dil diyan gallan ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਨੇਜਰ ਸਾਹਿਬ, ਵੱਡੇ ਭਰਾ, ਤੁਸੀਂ ਮੈਨੂੰ ਇੱਥੇ ਆ ਕੇ ਮੇਰਾ ਹੌਸਲਾ ਵਧਾਓਗੇ, ਮੈਨੂੰ ਮਾਣ ਦਿੱਤਾ ਹੈ ਅਤੇ ਬਹੁਤ ਚੰਗੀ ਗੱਲ ਹੈ। ਪੁਰਾਣੀਆਂ ਯਾਦਾਂ ਦੁਬਾਰੇ ਨਵੇਂ, ਜਿਵੇਂ ਕਹਿੰਦੇ ਆ, ਸਾਰੇ ਚਾਨਣ ਹੋ ਜੂਗਾ। ਮੇਰੇ ਵੀ ਯਾਦ ਹੋ ਕੁਛ, ਤੁਸੀਂ ਵੀ ਮੇਰੇ ਨਾਲ ਕੁਛ ਮੈਚ ਲਾਏ, ਦੇਖੇ ਨੇ, ਖੇਡੇ ਵੀ ਹੋ, ਅਤੇ ਬੈਠ ਕੇ ਕਰਦੇ ਹਾਂ ਯਾਦਾਂ ਤਾਜ਼ੀਆਂ। ਧੰਨਵਾਦ ਤੁਹਾਡਾ।
ਸੋ ਦੋਸਤੋ, ਆਮ ਤੌਰ ਤੇ ਜਿਹੜਾ ਅੱਜ ਵਾਲੀ ਕਬੱਡੀ ਨਹੀਂ ਸੀ ਹੁੰਦੀ ਉਦੋਂ, ਜਿਵੇਂ ਹੁਣ ਹੋ ਗਿਆ ਵੀ 3 ਬਾਹਰੋਂ 4 ਬਾਹਰੋਂ, ਕਈਆਂ ਥਾਵਾਂ ਤੇ ਤਾਂ ਪਤਾ ਨਹੀਂ ਬਾਹਰੋਂ ਬਾਹਰੋਂ ਹੀ ਹੁੰਦਾ, ਅੰਦਰੋਂ ਕੋਈ ਹੁੰਦਾ ਹੀ ਨਹੀਂ। ਉਸ ਵੇਲੇ ਇੱਕ ਪਿੰਡ ਦੀ ਜਿਹੜੀ ਹੈ ਉਹ ਟੀਮ ਇੰਟਰ ਹੁੰਦੀ ਹੁੰਦੀ ਸੀ। ਇੱਕ ਪਿੰਡ ਦੇ ਵਿੱਚ ਜਿਹੜੇ ਇਕੱਲੇ ਇਕੱਲੇ ਖਿਡਾਰੀ ਸੀ ਨਾ ਪਿੰਡਾਂ ਦੇ, ਉਹ ਜਿਹੜੇ ਸੀਗੇ ਉਹ ਇਕੱਲੇ ਹੀ ਰਹਿ ਜਾਂਦੇ ਸੀ, ਖੇਡ ਨਹੀਂ ਸੀ ਸਕਦੇ ਕਿਤੇ, ਕਿਉਂ ਪੂਰਾ ਸੈੱਟ ਨਹੀਂ ਸੀ ਬਣਦਾ ਹੁੰਦਾ। ਸੋ ਗੁਰਲਾਬ ਦਾ ਜਿਹੜਾ ਸੀਗਾ ਘੱਟ ਖੇਡਣ ਦਾ ਕਾਰਨ ਵੀ ਇਹੀ ਬਣਿਆ ਸੀ, ਕਿਉਂਕਿ ਧਲੇਵਾਂ ਪਿੰਡ ਦੇ ਵਿੱਚ ਉਸ ਵੇਲੇ ਹੋਰ ਕੋਈ ਖਿਡਾਰੀ ਹੈ ਨਹੀਂ ਸੀ, ਇਹ ਇਕੱਲਾ ਹੀ ਸੀ। ਤੇ ਫਿਰ ਇੱਕ ਵਾਰੀ ਬੋਹਾ ਵਾਲਿਆਂ ਨੇ ਇਹਨਾਂ ਨੂੰ ਆਪਣੇ ਨਾਲ ਸੈੱਟ ਕੀਤਾ। ਜਦੋਂ ਬੋਹਾ ਦੇ ਸੈੱਟ ਦੇ ਵਿੱਚ ਡਾਕਟਰ ਗੁਰਲਾਬ ਸਿੰਘ ਚਲਿਆ ਗਿਆ ਤੇ ਫਿਰ ਉੱਥੋਂ ਦੀ ਜਿਹੜੀ ਨਾ ਸਟਾਪ ਲਾਈਨ, ਉਸ ਟੀਮ ਦੀ ਵੀ ਰੂਹ ਬਣ ਗਈ ਸੀ ਤੇ ਸਟਾਪ ਲਾਈਨ ਵੀ ਮਜ਼ਬੂਤ ਹੋ ਗਈ ਸੀ। ਅੱਜ ਯਾਦਾਂ ਸਾਂਝੀਆਂ ਕਰਦੇ ਹਾਂ ਡਾਕਟਰ ਗੁਰਲਾਬ ਸਿੰਘ ਨਾਲ। ਤੁਹਾਡੇ ਜਿਹੜਾ ਫੱਕਰ ਝੰਡੇ ਵਾਲਾ Balwinder Bindi ਬੜਾ ਫੁਰਤੀਲਾ ਖਿਡਾਰੀ ਸੀ, ਉਹਦੇ ਨਾਲ ਜਿਹੜੇ ਕਿੱਥੇ ਕਿੱਥੇ ਮੈਚ ਹੋਏ, ਦੋ ਤਿੰਨ ਤਾਂ ਮੈਨੂੰ ਵੀ ਯਾਦ ਨੇ, ਬਾਕੀ ਤੁਸੀਂ ਯਾਦ ਕਰੋ ਵੀ ਕਿੱਥੇ ਕਿੱਥੇ ਖੇਡੇ ਤੇ ਕਿੱਥੇ ਕਿੱਥੇ ਕਿੰਨੇ ਕਿੰਨੇ ਜੱਫੇ ਲਾਏ।
ਹਾਂਜੀ।
ਜੇ ਇੱਕ ਅੱਧਾ ਘੱਟ ਵੱਧ ਵੀ ਰਹਿ ਗਿਆ ਤਾਂ ਕੋਈ ਫਰਕ ਨਹੀਂ ਪੈਣ ਲੱਗਿਆ। ਬਿੰਦੀ ਨਾਲ ਗੱਲਾਂ ਸਾਂਝੀਆਂ ਕਰੀਏ ਪਹਿਲਾਂ ਹੋਏ ਮੁੱਠ ਭੇੜ ਦੀਆਂ।
ਬਿੰਦੀ ਦਾ ਜਿਹੜਾ ਹੈਗਾ ਨਾ, ਬੋਹਾ ਦੀ ਟੀਮ ਨਾਲ ਪ੍ਰੇਮ ਵੀ, ਪਿਆਰ ਵੀ ਬਹੁਤ ਸੀਗਾ।
ਅਤੇ ਸਾਡੇ ਬੋਹਾ ਦੇ ਆਲੇ ਦੁਆਲੇ ਜਿਵੇਂ ਕਿ ਉੱਡਤ ਸੈਦੇ ਵਾਲਾ, ਹਾਕਮ ਵਾਲਾ, ਇੱਥੇ ਸਾਡੇ ਆਪਸ ਵਿੱਚ ਮੈਚ ਫਸਦੇ ਰਹੇ ਨੇ। ਹਾਕਮ ਵਾਲੇ ਮੈਚ ਦਾ ਤੁਸੀਂ ਆਪ ਅੱਖੀਂ ਦੇਖਿਆ ਹੋ।
ਹਾਂ, ਇਹ ਦੋਵੇਂ ਮੈਚ ਮੈਂ ਵੇਖੇ ਨੇ।
ਹਾਂਜੀ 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 ਹਾਂਜੀ
ਜਿਹੜੇ ਬੋਹਾ ਦਾ ਸੈੱਟ ਸੀਗਾ, ਮੈਨੂੰ ਉਹ ਵੀ ਯਾਦ ਹੈ ਵੀ ਸਟਾਪਰ ਤੁਹਾਡੇ ਨਾਲ ਸ਼ੇਰ, ਗੇਲਾ, ਪੱਪੀ ਤੇ ਨਾਲ ਡਾਕਟਰ ਸਾਹਿਬ ਤੁਸੀਂ ਹੋਗੇ, ਚਾਰੇ ਉੱਥੇ ਸਟਾਪਰ ਸੀਗੇ।
ਹਾਂਜੀ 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 ਹੂੰ ਹਾਂਜੀ ਹਾਂਜੀ
ਤੇ ਉੱਡ ਸੈਦੇ ਵਾਲੇ ਵੀ ਐਵੇਂ ਸੀ ਤੇ ਹਾਕਮ ਵਾਲੇ ਵੀ ਐਵੇਂ ਸੀ।
ਹਾਂਜੀ
ਤੇ ਉੱਥੇ ਜਿਹੜੇ ਮੈਚ ਹੋਏ ਸੀ ਤੇ ਉਹਦੇ ਵਿੱਚ ਜਿਹੜਾ ਸੀਗਾ ਵੀ ਬੋਹਾ ਵਾਲੇ ਸੈੱਟ ਦੇ ਵਿੱਚੋਂ ਸਭ ਤੋਂ ਵੱਧ ਜੱਫੇ ਬਿੰਦੀ ਨੂੰ ਉਹ ਤੁਹਾਡੇ ਸੀਗੇ ਉਸ ਮੈਚ ਦੇ ਵਿੱਚ।
ਹਾਂਜੀ, ਮੇਰੇ ਸੀ। ਹਾਂਜੀ ਹਾਂਜੀ।
ਤੇ ਉੱਥੇ ਮਤਲਬ ਜਿਹੜਾ ਸੀਗਾ ਕੀ ਤਜਰਬਾ ਸੀ, ਕਿਉਂਕਿ ਬਿੰਦੀ ਫੁਰਤੀਲਾ ਬੜਾ ਸੀ, ਬੜੀ ਸੋਹਣੀ ਗੇਮ ਸੀ ਉਹਦੀ, ਫਿਰ ਤੁਹਾਡੇ ਕਿਵੇਂ ਡਿੱਕਿਆ ਜਾਂਦਾ ਸੀ?
ਹੂੰ ਹੂੰ ਹੂੰ। ਨਹੀਂ, ਬਿੰਦੀ ਨਾਲ ਪਹਿਲਾਂ ਵੀ ਇੱਕ ਦੋ ਮੈਚ ਹੋਏ ਨੇ ਆਪਣੇ, ਅਤੇ ਉਦੋਂ ਜਾਂ ਬਲਾਕਾਂ ਦੇ ਮੈਚਾਂ ਦੇ ਵਿੱਚ, ਜਿਵੇਂ ਹਰਿਆਣੇ ਦੇ ਵਿੱਚ ਮੈਚ ਹੋਏ ਸੀ, ਅਤੇ ਉੱਥੇ ਸਾਡੇ ਨਾਲ ਅਕਸਰ ਸਾਡਾ ਮੈਚ ਬਿੰਦੀ ਨਾਲ ਹੀ ਸਾਡੇ ਜ਼ਿਆਦਾ ਹੁੰਦਾ ਸੀਗਾ। ਬਿੰਦੀ ਦਾ ਇਹੋ ਜਿਹਾ ਮੈਨੂੰ ਭੇਤ ਆ ਗਿਆ, ਅਤੇ ਜਦੋਂ ਮੇਰਾ ਇੱਕ ਤਾਂ ਹੱਥ ਹੀ ਜ਼ਿਆਦਾ ਲੰਬਾ ਸੀਗਾ,
ਹੂੰ
ਬਿੰਦੀ ਗੁੱਟ ਦਾ ਕੱਚਾ ਸੀਗਾ, ਗੁੱਟ ਨਹੀਂ ਛੁਡਾ ਸਕਦਾ ਜਿਵੇਂ ਮੇਰਾ ਗੁੱਟ ਦੀ ਪਕੜ ਜ਼ਿਆਦਾ ਸੀ, ਜੋ ਲਾ ਕੇ ਫਿਰ ਮੈਂ ਕੈਂਚੀ ਮਾਰਦਾ ਬਿੰਦੀ। ਬਿੰਦੀ ਨੂੰ ਮੈਂ ਕਾਬੂ ਕਰ ਲੈਂਦਾ ਤਾ ਜੀ।
ਹੂੰ
ਮੈਨੂੰ ਦੂਜੇ ਜਿਹੜੇ ਸਾਡੇ ਸਟੋਪਰ ਸੀ ਉਹ ਬਿੰਦੀ 'ਤੇ ਨਹੀਂ ਲੱਗਦੇ, ਜਿਵੇਂ ਸ਼ੇਰ ਸੀਗਾ, ਸ਼ੇਰ ਪਹਿਲਾਂ ਹੀ ਕਹਿੰਦਾ ਸੀ ਵੀ ਬਿੰਦੀ ਨੂੰ ਤਾਂ ਜੱਫਾ ਤੁਹਾਨੂੰ ਲਾਉਣਾ ਪਊਗਾ।
ਹੂੰ
ਮੇਰੇ ਬੜਾ ਵਧੀਆ ਮੈਨੂੰ ਉਹਦੇ ਨਾਲ ਬਿੰਦੀ ਦਾ ਇਸ ਤਰ੍ਹਾਂ ਹਿਸਾਬ ਆ ਗਿਆ, ਅਤੇ ਮੈਂ
ਹੂੰ
ਬਿੰਦੀ ਨੂੰ ਤਕਰੀਬਨ ਮੈਂ ਜਦੋਂ ਆਉਂਦਾ ਸੀ, ਮੈਂ ਬਿੰਦੀ 'ਤੇ ਮੈਂ ਹੀ ਲੱਗਦਾ ਹੁੰਦਾ ਸੀ। ਅਤੇ ਹਾਂ
ਹਾਂ, ਬਿੰਦੀ ਨਾਲ ਜਿਹੜੇ ਮੈਚ ਬੜੇ ਫਸਵੇ ਹੋਏ, ਜੇ ਮੈਨੂੰ ਇੰਨਾ ਯਾਦ ਹੈ ਵੀ ਇੱਕ ਜਿਹੜਾ ਉੱਡ ਸੈਦੇ ਮੁਕਾਬਲਾ ਹੋਇਆ ਸੀ ਨਾ ਉੱਡ ਸੈਦੇ ਵਾਲੇ, ਉਹਦੇ 'ਚ ਨੇੜੇ ਮੇਰਾ ਖਿਆਲ ਹੈ 10 ਜੱਫਿਆਂ ਦੇ ਨੇੜੇ ਸੀਗਾ ਜਿਹੜਾ ਬਿੰਦੀ ਨੂੰ।
ਹਾਂਜੀ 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 ਹਾਂਜੀ। ਉੱਡ ਸੈਦੇ ਵਾਲੇ 10 ਜੱਫੇ ਸੀ ਅਤੇ ਹਾਕਮ ਵਾਲੇ ਵੱਧ ਸੀ।
ਬਿੰਦੀ ਨੂੰ ਨਹੀਂ, ਮੇਰੇ ਹਿਸਾਬ 'ਚ ਹਾਕਮ ਵਾਲੇ ਘੱਟ ਸੀ। ਹਾਕਮ ਮੇਰਾ ਜਿਹੜੀ ਮੇਰੀ ਗਿਣਤੀ ਸੀ, ਮੈਨੂੰ ਐ ਲੱਗਿਆ ਜਿਵੇਂ ਹਾਕਮ ਵਾਲੇ 7 ਹੁੰਦੇ ਨੇ,
ਨਾ ਨਾ, ਹਾਕਮ ਵਾਲੇ 12-13 ਜੱਫੇ ਲੱਗੇ ਸੀ। ਨਹੀਂ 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 ਨਹੀਂ, ਹਾਕਮ ਵਾਲੇ ਵੱਧ ਜੱਫੇ ਲੱਗੇ ਸੀ, ਉੱਡ ਸੈਦੇ ਘੱਟ ਲੱਗੇ ਸੀ, ਇੱਦਾਂ ਹੋਇਆ ਸੀ।
ਕਿਉਂਕਿ ਬਿੰਦੀ ਇੱਕ ਤੁਹਾਡਾ ਜਿਹੜਾ ਬਲਾਕਾਂ ਦੇ ਟੂਰਨਾਮੈਂਟ ਹੋਏ ਸੀਗੇ ਕਰੰਡੀ, ਕਰੰਡੀ ਦੇ ਵਿੱਚ ਜਦੋਂ ਸੀਗਾ ਤੁਹਾਡਾ ਬੋਹਾ ਜਿਹੜਾ ਸੀਗਾ ਬੁਢਲਾਡੇ ਬਲਾਕ ਚ ਆਉਂਦਾ ਸੀ ਤੇ ਫੱਕਰ ਝੰਡਾ ਆਉਂਦਾ ਸੀ ਸਰਦੂਲਗੜ੍ਹ ਬਲਾਕ 'ਚ।
ਹਾਂਜੀ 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 ਹੂੰ ਹੂੰ
ਇਹਨਾਂ ਦਾ ਕੁਆਟਰ ਫਾਈਨਲ ਦਾ ਮੈਚ ਆਪਸ 'ਚ ਭਿੜ ਗਿਆ ਤੇ ਬਿੰਦੀ ਨੇ ਬੋਹੇ ਦੀ ਟੀਮ ਨੂੰ ਹਰਾਤਾ।
ਹਾਂਜੀ
ਉੱਥੇ ਬਿੰਦੀ ਦੀ ਟੀਮ ਜਿਹੜੀ ਸੀਗੀ, ਬਿੰਦੀ ਦਾ ਬਲਾਕ ਉੱਥੇ ਜੇਤੂ ਬਣ ਗਿਆ। ਤੇ ਦੂਜੇ ਬੰਨੇ ਤੁਹਾਡਾ ਜਿਹੜਾ ਸੀਗਾ ਇਧਰ ਮਾਨਸਾ ਬਲਾਕ ਦਾ, ਕਿਉਂਕਿ ਉਸ ਵੇਲੇ ਜ਼ਿਲ੍ਹਾ ਬਠਿੰਡਾ ਹੁੰਦਾ ਸੀ, ਮਾਨਸਾ ਬਲਾਕ ਦਾ ਜਿਹੜਾ ਸੀਗਾ ਸੈਮੀਫਾਈਨਲ, ਉਹ ਸੀਗਾ ਭਾਈ ਰੂਪੇ ਦੀ ਟੀਮ ਨਾਲ।
ਹਾਂਜੀ
ਭਾਈ ਰੂਪੇ, ਭਾਈ ਰੋਕਰ, ਰਾਮਪੁਰਾ ਬਲਾਕ।
ਰਾਮਪੁਰਾ ਬਲਾਕ। ਬਾਘਾ ਸੀ ਭਾਈ ਰੂਪੇ ਵਾਲਾ, ਜਸਵੰਤ ਬਾਘਾ।
ਰਾਮਪੁਰਾ ਬਲਾਕ, ਹਾਂ, ਜਸਵੰਤ ਬਾਗਾ, ਜਸਵੰਤ ਬਾਗਾ,
ਕਰੰਡੀ ਜੀ, ਕਰੰਡੀ ਸੀ ਇਹ, ਕਰੰਡੀ ਮੈਚ।
ਕਰੰਡੀ, ਕਰੰਡੀ। ਜਸਵੰਤ ਬਾਗੇ ਨੂੰ ਤੁਸੀਂ ਜੱਫੇ ਲਾਏ ਸੀ, ਉਹਦਾ ਕੋਈ ਦੱਸੋ ਮੈਨੂੰ ਉਹਦੇ ਬਾਰੇ ਵੀ,
ਹਾਂਜੀ ਹਾਂਜੀ। ਜਸਵੰਤ ਬਾਘੇ ਨੂੰ ਮੈਂ ਪਹਿਲੇ ਮਤਲਬ 15-20 ਮਿੰਟਾਂ 'ਚ ਹੀ ਮੈਂ ਤਿੰਨ ਚਾਰ ਜੱਫੇ ਲਾਤੇ ਸੀ।
ਕਿਉਂਕਿ ਉਹ ਵੀ ਫੁਰਤੀਲਾ, ਬਿੰਦੀ ਦੇ ਬਰਾਬਰ ਦੀ ਰੇਡ ਸੀ ਉਸ ਮੁੰਡੇ ਦੀ, ਬਹੁਤ ਫੁਰਤੀਲਾ ਸੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਬੜਾ ਤਿਆਰੀ ਕੀਤੀ ਹੋਈ ਸੀ ਉਹਦੀ ਉਸ ਟਾਈਮ 'ਤੇ।
ਹਾਂ, ਤੇ ਮੈਨੂੰ ਇੰਨਾ ਵੀ ਯਾਦ ਹੈ ਵੀ ਜਦੋਂ ਤੁਸੀਂ ਉਹਨੂੰ ਜੱਫਾ, ਪਹਿਲਾ ਜੱਫਾ ਲਾਇਆ, ਉਹਨੂੰ ਗੁੱਟ ਫੜਿਆ ਉਹਦਾ, ਤੇ ਮੇਰੇ ਕੋਲੇ ਖੜਾ ਸੀ ਬਿੰਦੀ।
ਤਾਂ ਹਾਂਜੀ ਹਾਂਜੀ ਹਾਂਜੀ। ਹੂੰ
ਮੈਂ ਬਿੰਦੀ ਕਹਿੰਦਾ ਹੁਣ ਨਹੀਂ ਜੇ ਛੱਡਦਾ। ਮੈਂ ਕਿਹਾ ਤੈਨੂੰ ਕੀ ਪਤਾ ਹੈ?
ਹੂੰ
ਕਹਿੰਦਾ ਐਡੇ ਐਡੇ ਹੱਥ ਹੈ, ਕਹਿੰਦਾ ਫੁੱਟ ਫੁੱਟ ਦੇ ਹੱਥ ਹੈ, ਕਹਿੰਦਾ ਦੂਹਰਾ ਵਾਲਾ ਆ ਜਾਂਦਾ ਗੁੱਟ ਤੋਂ ਦੀ।
ਹੂੰ।
ਉਹ ਬਿੰਦੀ ਨੇ ਇਹ ਗੱਲ ਖੁਦ ਆਖੀ ਸੀ। ਤੇ ਉੱਥੇ ਵੀ ਤੁਹਾਡੇ ਜੱਫੇ ਵੱਧ ਸੀਗੇ, ਜਿਹੜੇ ਬਾਗੇ ਨੂੰ ਵੀ ਸਾਰਿਆਂ ਤੋਂ ਵੱਧ ਜੱਫੇ ਸੀ।
ਹਾਂਜੀ, ਬਾਘੇ ਨੂੰ ਵੀ, ਬਾਘੇ ਨੂੰ ਵੀ ਜੱਫੇ ਲਾਏ।
ਤੇ ਤੁਹਾਡੇ ਆਮ ਤੌਰ ਤੇ ਜਦੋਂ ਬਿੰਦੀ ਕਬੱਡੀ ਛੱਡ ਗਿਆ ਸੀ, ਬਿੰਦੀ ਖੇਡਣੀ ਛੱਡ ਗਿਆ, ਤੇ ਉਸ ਤੋਂ ਬਾਅਦ ਝੰਡੇ ਦੀ ਟੀਮ ਦੇ ਵਿੱਚ ਜਿਹੜੇ ਦੋ ਮੇਨ ਰੇਡਰ ਹੁੰਦੇ ਸੀ, ਉਹ ਹੁੰਦਾ ਸੀਗਾ ਸੁੱਖਾ ਡਾਕਟਰ
ਸੁੱਖਾ ਡਾਕਟਰ ਤੇ ਭਲਵਾਨ।
ਤੇ ਪੰਮਾ ਐਰਮਾਲਾ। ਹੁੰਦੇ ਤਾਂ ਉਹ ਦੋਨੇ ਬਾਹਰੋਂ ਸੀ ਪਿੰਡ ਦਾ ਤਾਂ।
ਨਹੀਂ, ਭਲਵਾਨ ਵੀ ਸੀ, ਭਲਵਾਨ ਨਾਲ ਵੀ ਮੈਚ ਹੁੰਦੇ ਰਹੇ, ਸੁਖਚੈਨ ਭਲਵਾਨ ਨਾਲ ਹੀ ਮੈਚ, ਮੇਰੇ ਮੈਚ ਵੇਲੇ।
ਸੁਖਚੈਨ ਭਲਵਾਨ ਵੀ, ਹਾਂ, ਸੁਖਚੈਨ ਭਲਵਾਨ ਨਾਲ ਵੀ ਮੈਚ ਹੋਏ। ਸੁਖਚੈਨ ਭਲਵਾਨ ਨੂੰ ਜੱਫੇ ਘੱਟ ਲੱਗਦੇ ਸੀ ਤੁਹਾਡੇ ਤੋਂ, ਬਿੰਦੀ ਨੂੰ ਵੱਧ ਲੱਗਦੇ ਸੀ।
ਮੈਂ ਜੱਫੇ ਭਲਵਾਨ ਨੂੰ ਵੀ ਲਾਏ ਨੇ।
ਨਹੀਂ, ਲੱਗੇ ਜ਼ਰੂਰ ਨੇ ਭਲਵਾਨ ਨੂੰ, ਭਲਵਾਨ ਨੂੰ ਲੱਗੇ ਜ਼ਰੂਰ ਨੇ, ਭਲਵਾਨ ਨੂੰ ਬਿੰਦੀ ਨਾਲੋਂ ਘੱਟ ਲੱਗਦੇ ਸੀ।
ਹਾਂ, ਲਾਉਂਦਾ ਰਿਹਾ ਮੈਂ। ਹਾਂਜੀ ਹਾਂਜੀ ਹਾਂਜੀ।
ਕਿਉਂਕਿ ਆਮ ਤੌਰ ਤੇ ਸੀਗਾ ਵੀ ਜਿਹੜੇ ਹੋਰ ਸਟਾਪਰ ਹੁੰਦੇ ਸੀ, ਉਹ ਕੀ ਕਰਦੇ ਸੀ, ਸੁਖਚੈਨ ਭਲਵਾਨ ਨੂੰ ਵੱਧ ਲਾ ਦਿੰਦੇ ਸੀ ਤੇ ਬਿੰਦੀ ਨੂੰ ਘੱਟ ਲੱਗਦੇ ਸੀ।
ਹੂੰ ਹੂੰ ਬੰਦ ਲਾਉਂਦੇ ਸੀ। ਹਾਂਜੀ ਹਾਂਜੀ
ਪਰ ਜਦੋਂ ਤੁਹਾਡੇ ਨਾਲ ਮੈਚ ਹੁੰਦਾ ਸੀ ਤੇ ਸੁਖਚੈਨ ਭਲਵਾਨ ਨੂੰ ਜੱਫੇ ਘੱਟ ਲੱਗਦੇ ਸੀ।
ਹਾਂਜੀ। ਉਹ ਮੈਨੂੰ ਮੇਰੇ ਬੋਹਾ ਵਾਲੇ ਕਹਿੰਦੇ ਨਾ ਵੀ ਤੁਸੀਂ ਤਾਂ ਬਿੰਦੀ ਤੇ ਹੀ ਲੱਗਣਾ। ਬਿੰਦੀ ਫੁਰਤੀਲਾ ਜ਼ਿਆਦਾ ਸੀ, ਬਿੰਦੀ ਦਾ ਜਦੋਂ ਕਿਹੜਾ ਦੂਰ ਹੋ ਜਾਂਦਾ ਤੇ ਬੋਹਾ ਵਾਲੇ ਤੋਂ ਹੋਰ ਤਾਂ ਕਿਸੇ ਤੋਂ ਰੁਕਦਾ ਨਹੀਂ ਸੀ, ਬਿੰਦੀ ਨੂੰ ਮੈਂ ਹੀ ਰੋਕਦਾ ਸੀਗਾ। ਮੈਂ ਜੱਫੇ ਸੁਖਚੈਨ ਭਲਵਾਨ ਨੂੰ ਵੀ ਲਾਏ ਨੇ। ਤੇ ਮੈਂ ਇਹਨਾਂ ਦੇ ਜਿਹੜਾ ਇੱਕ ਹੋਰ ਸੀ ਫੁਰਤੀਲਾ, ਉਹ ਡਾਕਟਰ ਨੂੰ, ਸੁੱਖਾ ਡਾਕਟਰ, ਸੁੱਖੇ ਡਾਕਟਰ ਨੂੰ ਵੀ ਮੈਂ ਉਹ ਸੁੱਖੇ ਡਾਕਟਰ ਵੀ ਉਹਦਾ ਗੁੱਟ ਸੀ ਬੜਾ ਪਤਲਾ ਹੀ ਹੁੰਦਾ ਸੀ ਉਹ, ਉਹਦਾ ਗੁੱਟ ਉਹਦਾ ਮੇਰੇ ਹੱਥ ਆ ਜਾਂਦਾ ਸੀ, ਉਹਨੂੰ ਵੀ ਮੈਂ ਜੱਫੇ ਲਾਉਂਦਾ ਰਿਹਾ।
ਸੁੱਖਾ ਡਾਕਟਰ, ਸੁੱਖਾ ਡਾਕਟਰ। ਇੱਕ ਜਿਹੜਾ ਸੀਗਾ ਬਲਾਕਾਂ ਦੇ ਟੂਰਨਾਮੈਂਟ ਹੋਏ ਸੀਗੇ ਕਿਤੇ, ਉਦੋਂ
ਹਾਂਜੀ, ਮੈਂ ਸਰਜੇ ਹੋਏ ਸੀ।
ਮੈਨੂੰ ਭੋਲੇ ਨੇ ਦੱਸਿਆ, ਆਪਣੇ ਧਲੇਵਾਂ ਵਾਲਾ ਭੋਲਾ ਹੋੜਲੇ ਵੱਲੋਂ ਖੇਡਦਾ ਹੁੰਦਾ, ਤੁਹਾਡੀ ਉੱਥੇ ਵੀ ਬਲਾਕ ਦੀ ਸੀਗੀ ਟੀਮ ਗਈ, ਤੇ ਉੱਥੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਇਹਨੇ ਉੱਥੇ ਬਹੁਤ ਸੋਹਣੇ ਜੱਫੇ ਲਾਏ ਸੀ ਡਾਕਟਰ ਨੂੰ, ਸੁੱਖੇ ਡਾਕਟਰ ਨੂੰ।
ਹਾਂਜੀ। ਹੂੰ ਹੂੰ ਐਵੇਂ ਸਰਜੇ ਹੋਏ। ਹਾਂਜੀ ਹਾਂਜੀ ਹਾਂਜੀ। ਇਹ ਮਹਿਮੇ ਸਰਜੇ ਬਲਾਕਾਂ ਦੇ ਮੈਚ ਸੀ, ਉੱਥੇ ਹੋਏ। ਉੱਥੇ ਮੈਂ ਡਾਕਟਰ ਨੂੰ ਕਈ ਜੱਫੇ ਲਾਏ।
ਇੱਕ ਹਰਿਆਣੇ ਦੇ ਮੈਚ ਦੀ ਗੱਲ ਕਰਦੇ ਹੁੰਦੇ ਸੀ ਮਿੱਠੂ ਤੇ ਬਾਲਾ ਅਕਸਰ, ਵੀ ਹਰਿਆਣੇ ਦੇ ਵਿੱਚ ਤੁਸੀਂ ਖੇਡਣ ਗਏ ਸੀ, ਉਹ ਅੱਗੇ ਟੀਮ ਸੀ ਸ਼ਾਇਦ ਲਦਾਸ ਦੀ ਨਿੰਮੇ ਹੋਰੀ, ਉਹ ਕਿਸ ਬਲਾਕ?
ਹਾਂ ਹਾਂਜੀ ਹਾਂਜੀ ਹਾਂਜੀ। ਚੌਧਰੀ ਦਲਵੀਰ ਸੀ ਉਹ।
ਦਲਵੀਰ ਚੌਧਰੀ ਤਾਂ ਸੀਗਾ ਸੰਗਰੂਰ ਪੁਲਿਸ ਵੱਲ ਹੁੰਦਾ ਸੀਗਾ ਉਦੋਂ।
ਇਹ ਇਹਨਾਂ ਦੀ ਕੋਈ ਕਾਲਜ ਦੀ ਟੀਮ ਲੈ ਕੇ ਆਏ ਸੀ ਇਹ।
ਅੱਛਾ,
ਸਾਨੂੰ ਅਸੀਂ ਨਾ ਇੱਥੋਂ ਮੈਚ ਖੇਡ ਕੇ ਆਏ ਸੀ, ਬਾਲੇ ਦੇ ਘਰ ਪਏ ਸੀ ਰਾਤ ਨੂੰ। ਸਾਨੂੰ ਸਵੇਰੇ ਆ ਕੇ ਜਿਹੜੇ ਤੁਹਾਡੇ ਉਹ ਬਾਹਮਣ ਵਾਲੇ ਉਹ ਹੁੰਦਾ ਮਾਸਟਰ ਹੁੰਦੇ, ਰਾਮ ਪ੍ਰਸਾਦ ਮਾਸਟਰ, ਉਹ ਸਾਨੂੰ ਇੱਥੋਂ ਆ ਕੇ ਸੁੱਤੇ ਪਿਆਂ ਨੂੰ ਸਾਨੂੰ 3-4 ਵਜੇ ਆ ਗਿਆ ਸੀ ਉਹ ਗੱਡੀ ਲੈ ਕੇ, ਅਤੇ ਉਹ ਸਾਨੂੰ ਲੈ ਕੇ ਗਿਆ ਜੀਂਦ ਕੋਲੇ।
ਉਹ ਰਾਮ ਪ੍ਰਸਾਦ ਮਾਸਟਰ, ਰਾਮ ਪ੍ਰਸਾਦ ਮਾਸਟਰ। ਅੱਛਾ
ਹਾਂ, ਜੀਂਦ ਦੇ ਨਾਲ 5-7 ਕਿਲੋਮੀਟਰ 'ਤੇ ਪਿੰਡ ਸੀ ਕੋਈ, ਅਤੇ ਉੱਥੇ ਫਿਰ ਉੱਥੇ ਉਹਨਾਂ ਨੇ ਉਹ ਪਿੰਡ ਵਾਲਿਆਂ ਨੇ ਮਤਲਬ ਰਾਮ ਪ੍ਰਸਾਦ ਮਾਸਟਰ ਕਹਿੰਦਾ ਮੈਂ ਲੈ ਕੇ ਆਉਣਾ ਮਤਲਬ ਖਿਡਾਰੀ ਪੰਜਾਬ ਦੇ।
ਅੱਛਾ ਅੱਛਾ
ਸਾਨੂੰ ਅਸੀਂ ਉਹਨੂੰ ਕਿਹਾ ਵੀ ਅਸੀਂ ਆਪਦਾ ਸਾਰਾ ਸੈੱਟ ਚੱਲ ਜਾਣਾ, ਕਹਿੰਦੇ ਨਹੀਂ ਸਾਨੂੰ ਤਿੰਨ ਹੀ ਬਹੁਤ ਹੁੰਦੇ। ਫਿਰ ਸਾਨੂੰ ਮੈਨੂੰ, ਮਿੱਠੂ ਨੂੰ ਅਤੇ ਬਾਲੇ ਨੂੰ, ਤਿੰਨਾਂ ਨੂੰ ਹੀ ਲੈ ਗਏ।
ਅੱਛਾ। ਹਾਂ
ਫਿਰ ਅਸੀਂ ਤਿੰਨਾਂ ਨੇ ਉੱਥੇ ਜਿਹੜਾ ਮੈਚ ਉਹ ਬਾਕੀ ਦੇ ਪਿੰਡ ਦੇ ਬੰਦੇ, ਉਸ ਪਿੰਡ ਦੇ ਜਿਹੜੇ ਮੁੰਡੇ ਸੀ ਖਿਡਾਰੀ ਸੀ, ਉਹ ਲਾਏ। ਉੱਧਰੋਂ ਕਾਲਜ ਦੀ ਟੀਮ ਸੀ, ਕਹਿੰਦੀ ਕਹਾਉਂਦੀ ਸੀ।
ਹਾਂ
ਅਤੇ ਉੱਥੇ ਫਿਰ ਅਸੀਂ ਕੀ ਹੋਇਆ ਵੀ ਮੈਂ ਸਟੋਪਰ ਇਕੱਲਾ ਸੀ ਅਤੇ ਮਿੱਠੂ ਅਤੇ ਬਾਲਾ ਦੋਨੇ ਰੇਡਰ ਸੀ।
ਹਾਂ।
ਮਿੱਠੂ ਰੇਡ ਪਾ ਕੇ ਵਾਪਸ ਆ ਜਾਂਦਾ ਸੀ, ਬਾਲਾ ਜਾਂਦਾ, ਮਿੱਠੂ ਮੇਰੇ ਕੋਲੇ ਆ ਜਾਂਦਾ ਸੀ। ਦੂਸਰੇ ਬੰਦੇ ਅਣਜਾਣ ਸੀ ਉਸ ਪਿੰਡ ਦੇ।
ਅੱਛਾ।
ਪਰ ਉੱਥੇ ਮੈਂ ਬੜੇ ਉੱਥੇ ਜਿਹੜੇ ਉਹ ਦੂਸਰੀ ਕਾਲਜ ਦੀ ਟੀਮ ਸੀ ਉਹਨਾਂ ਦੇ ਅਸੀਂ ਨੱਕ 'ਚ ਦਮ ਕਰਤਾ।
ਹਾਂ।
ਅਤੇ ਉਹਨੂੰ ਮੇਰੇ ਉਸ 'ਤੇ ਮੇਰੇ ਰਗੜਾਂ ਵੀ ਬੜੀਆਂ ਲੱਗ ਗਈਆਂ ਸੀ ਗੋਡਿਆਂ 'ਤੇ, ਕੂਹਣੀਆਂ 'ਤੇ। ਅਸੀਂ ਉਹ ਮੈਚ ਜਿੱਤ ਲਿਆ।
ਅੱਛਾ
ਉੱਥੇ ਫਿਰ ਉਹ ਪਿੰਡ ਦੇ ਵਿੱਚ ਦੂਸਰੇ ਮਤਲਬ ਜਿਹੜੇ ਕਾਲਜ ਦੀ ਟੀਮ ਨੇੜੇ ਸੀ, ਰੌਲਾ ਪੈ ਗਿਆ, ਕਹਿੰਦੇ ਪੰਜਾਬ 'ਚੋਂ ਬੰਦੇ ਲਿਆਂਦੇ, ਪੰਜਾਬ 'ਚੋਂ ਬੰਦੇ ਲਿਆਂਦੇ।
ਅੱਛਾ ਅੱਛਾ ਅੱਛਾ।
ਅਤੇ ਉੱਥੇ ਸਾਡਾ ਫਿਰ ਮੈਚ ਤਾਂ ਅਸੀਂ ਮਤਲਬ ਜਿੱਤ ਦੇ ਨੇੜੇ ਹੀ ਸੀ, ਪਰ ਉੱਥੇ ਜਦੋਂ ਰੌਲਾ ਪੈ ਗਿਆ ਅਤੇ ਉੱਥੇ ਮੁਰਦਾਬਾਦ ਮੁਰਦਾਬਾਦ ਹੋ ਗਈ। ਫਿਰ ਸਾਨੂੰ ਇਹ ਆਲ ਗੁਆਂਢ ਪਿੰਡ ਸੀ 2 ਕਿਲੋਮੀਟਰ 'ਤੇ, ਫਿਰ ਸਾਨੂੰ ਉੱਥੇ ਜਾ ਕੇ ਸਾਡਾ ਬੜਾ ਇੱਜ਼ਤ ਮਾਣ ਲੋਕਾਂ ਨੇ ਕੀਤਾ।
ਹਾਂ
ਅਤੇ ਕਿਉਂ ਉਹ ਜਿਹੜੇ ਹਰਿਆਣੇ ਦੇ ਅਤੇ ਪੰਜਾਬ ਦੇ ਖਿਡਾਰੀਆਂ ਦਾ ਉੱਦਾਂ ਹੀ ਪਤਾ ਲੱਗਦਾ ਹੁੰਦਾ ਨਾ।
ਹਾਂ।
ਇਹਦੇ ਮਿੱਠੂ ਦੇ ਜੂੜਾ, ਮੇਰੇ ਤੇ ਬਾਲੇ ਦੇ ਜੂੜੇ ਸੀ ਉਦੋਂ, ਸਾਡੇ ਰੁਮਾਲਾਂ ਬੰਨੀਆਂ ਹੋਈਆਂ ਸੀ।
ਆ ਜੂੜੇ ਦਾ। ਹਾਂ।
ਪਹਿਲਾਂ ਤਾਂ ਸ਼ੁਰੂ ਤੋਂ ਜਦੋਂ ਅਸੀਂ ਗਰਾਊਂਡ 'ਚ ਗਏ ਹਾਂ, ਪਹਿਲ ਗਰਾਊਂਡ ਤੋਂ ਪਹਿਲਾਂ ਤਾਂ ਸਾਨੂੰ ਕਹਿੰਦੇ ਵੀ ਆਹ ਚੱਕੋ ਕੰਬਲ 'ਚ, ਖਾਕੀ ਜੇ ਕੰਬਲ 'ਚ ਮੈਲ ਦੇ ਭਰੇ ਉਹ ਦੇ ਤੇ ਕਹਿੰਦੇ ਉੱਤੇ ਲੈ ਕੇ ਲਿਆਓ, ਠੰਡ ਜੀ ਬਹੁਤ ਸੀ ਉੱਤੇ, ਅਤੇ ਵੀ ਪਤਾ ਨਾ ਲੱਗੇ ਕਿਸੇ ਨੂੰ।
ਅੱਛਾ ਅੱਛਾ ਅੱਛਾ। ਉਹ ਜਿਹੜੇ ਗੁੜ ਗੁੜ ਪਕਾਵੇ ਜੇ ਹੁੰਦੇ ਹੁੰਦੇ ਨੇ, ਉਹਨਾਂ ਤੇ ਲਏ ਹੁੰਦੇ ਨੇ ਕੰਬਲ ਜੇ ਉਹ।
ਹਾਂ ਹਾਂ, ਉਹ ਸੀ, ਹਾਂ ਹਾਂ।
ਹਾਂ।
ਜਦੋਂ ਅਸੀਂ ਗਰਾਊਂਡ 'ਚ ਗਏ, ਗਰਾਊਂਡ 'ਚ ਤਾਂ ਫਿਰ ਕੀ ਜਦੋਂ ਸਾਡੇ ਰੁਮਾਲਾਂ ਬੰਨੀਆਂ ਉਦੋਂ ਮਿੱਠੂ ਨਾਲ, ਅਤੇ ਹਰਿਆਣੇ ਦੇ ਖਿਡਾਰੀਆਂ ਦੇ ਅਤੇ ਆਪਣੇ ਦੇ ਕੱਛੇ ਨਹੀਂ ਰਲਦੇ।
ਹੂੰ। ਹਾਂ।
ਹਾਂ, ਉੱਥੇ ਫਿਰ ਰੌਲਾ ਪੈ ਗਿਆ।
ਤੇ ਇਹ ਜਿਹੜੇ ਉਹ ਮਸਕੇ ਲੈ ਕੇ ਗਏ ਸੀ ਤੇ ਉਹ ਕਹਿੰਦੇ ਸਾਨੂੰ ਅਸੀਂ ਤਾਂ ਇਹੀ ਚਾਹੁੰਦੇ ਸੀ ਬਸ ਵੀ ਅਸੀਂ ਉਹ ਟੀਮ ਦਾ ਪਹਿਲੇ ਦਿਨ ਉੱਥੇ ਤਿੰਨ ਤਿੰਨ ਚਾਰ ਚਾਰ ਦਿਨ ਟੂਰਨਾਮੈਂਟ ਚੱਲਦੇ ਹੁੰਦੇ ਉਸ ਟਾਈਮ 'ਤੇ।
ਹਾਂ
ਉਹ ਪਹਿਲੇ ਦਿਨ ਰੌਲਾ ਪੈ ਕੇ ਹਟਿਆ ਸੀ, ਉਹ ਤਾਂ ਕਰਕੇ ਸਾਨੂੰ ਰਾਤ ਨੂੰ ਲੈ ਕੇ ਗਏ ਸੀ।
ਹਾਂ,
ਉਹ ਕਹਿੰਦੇ ਸਾਨੂੰ ਤਾਂ ਇਹੀ ਖੁਸ਼ੀ ਆ ਵੀ ਅਸੀਂ ਇਹਨਾਂ ਨੂੰ ਮਤਲਬ ਜਿਹੜੇ ਇਹ ਜ਼ਿਆਦਾ ਹੰਕਾਰੇ ਹੋਏ ਸੀ ਉਹਨਾਂ ਦਾ ਅਸੀਂ ਹੰਕਾਰ ਤੋੜਤਾ ਜਾ ਕੇ।
ਇਹਨਾਂ ਅੱਛਾ ਅੱਛਾ।
ਹਾਂ,
ਤੇ ਇੱਕ ਹਰਿਆਣੇ ਦਾ ਮੈਚ ਉਹ ਸੀ ਜਿਹੜਾ ਮਹਿਲੇ ਹੋਰਾਂ ਨਾਲ ਹੋਇਆ ਸੀ।
ਮਹਿਲੇ ਹੋਰਾਂ ਨਾਲ ਸਾਡਾ ਮੈਚ ਹੋਇਆ ਸੀਗਾ ਹਿਸਾਰ ਸਟੇਡੀਅਮ 'ਚ।
ਉਹ ਬਲਾਕ ਉੱਥੇ ਮੇਰਾ ਖਿਆਲ ਹੈ ਵੀ ਹਿਸਾਰ, ਉਸ ਵੇਲੇ ਜ਼ਿਲ੍ਹਾ ਹਿਸਾਰ ਹੁੰਦਾ ਸੀ, ਹਿਸਾਰ ਦੇ ਜਿਹੜੇ ਸੀਗੇ ਬਲਾਕਾਂ ਦੇ ਟੂਰਨਾਮੈਂਟ ਸੀ ਜ਼ਿਲ੍ਹੇ ਦੇ ਸ਼ਾਇਦ।
ਹਾਂਜੀ, ਬਲਾਕਾਂ ਦੇ ਟੂਰਨਾਮੈਂਟ ਸੀ।
ਤੇ ਤੁਹਾਨੂੰ ਮੇਰਾ ਖਿਆਲ ਹੈ ਸ਼ਾਇਦ ਐਰਮਾਂ ਵਾਲੇ ਲੈ ਕੇ ਗਏ ਸੀ,
ਹਾਂਜੀ, ਬਿੰਦੀ ਵੀ ਨਾਲ ਸੀ ਸਾਡੇ, ਬਿੰਦੀ।
ਬਿੰਦੀ ਨਾਲ ਸੀ, ਬਿੰਦੀ, ਜਸਵੰਤ,
ਹਾਂ, ਮੈਂ, ਜਸਵੰਤ, ਵਾਲਾ, ਮਿੱਠੂ ਤੇ ਬਿੰਦੀ ਤੇ ਪੰਮਾ ਐਰਮ ਵਾਲਾ, ਇਹ ਲੈ ਕੇ ਗਏ ਸੀ ਸਾਨੂੰ।
ਹਾਂ। ਤੇ ਉੱਥੇ ਦਾ ਉਹ
ਉੱਥੇ ਇਹ ਜਿਵੇਂ ਨਾ ਆਪਣੇ ਇੱਧਰ ਬਲਵਿੰਦਰ ਫਿੱਡੂ ਜਿਵੇਂ ਤਕੜਾ ਰੇਡਰ ਸੀ, ਉੱਥੇ ਮਹਿਲਾ ਸੀਗਾ।
ਮਹਿਲਾ ਸੀ, ਲਦਾਸ ਵਾਲਾ।
ਹਾਂ, ਮਹਿਲਾ ਸੀ, ਮਹਿਲਾ ਆਸਾ ਮਹਿਲਾ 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 ਹੁੰਦੇ ਸੀ।
ਹਾਂ, ਮਹਿਲਾ, ਤਿੰਨ ਭਾਈ ਹੁੰਦੇ ਉਹ, ਇੱਕ ਨਿੰਬਾ, ਮਹਿਲਾ, ਇੱਕ ਹੋਰ ਹੁੰਦਾ ਸੀ ਉਹਨਾਂ ਦਾ।
ਹਾਂਜੀ ਹਾਂਜੀ, ਤਿੰਨੇ ਮੈਚ ਉਹ ਮੈਂ ਮੈਚ ਦੇ ਵਿੱਚ ਤਿੰਨੇ ਭਾਈ ਖੇਡੇ ਸੀ ਉਸ ਦਿਨ।
ਹਾਂ ਹਾਂ।
ਹੂੰ।
ਤੇ ਉੱਥੇ ਕਿਵੇਂ ਰਿਹਾ ਮੁਕਾਬਲਾ ਤੁਹਾਡਾ?
ਮੁਕਾਬਲਾ ਹੁਣ ਮੇਰੇ ਪੱਕਾ ਤਾਂ ਨਹੀਂ ਯਾਦ ਜੇ, ਮੇਰੇ ਖਿਆਲ ਵੀ ਅਸੀਂ ਬਰਾਬਰ ਤੇ ਹੀ ਰਹੇ ਹਾਂ, ਭਿੜੇ ਹਾਂ ਉੱਥੇ।
ਹਾਂ,
ਉੱਥੇ ਸਾਡੇ ਮੈਂ ਸਟੋਪਰ ਸੀਗਾ ਅਤੇ ਮੇਰੇ ਨਾਲ ਗੇਲਾ, ਹਾਂ ਹਾਂ, ਗੇਲਾ ਸੀਗਾ ਇੱਕ, ਮੇਰਾ ਸ਼ਾਇਦ ਪੱਪੀ ਵੀ ਉਸ ਟਾਈਮ 'ਤੇ ਆਇਆ ਹੋਇਆ ਸੀ।
ਗੇਲਾ ਸੀ ਇੱਕ, ਗੇਲਾ ਸ਼ਾਇਦ, ਜਾਂ ਕਿਉਂਕਿ ਮੈਂ ਉਹ ਮੈਨੂੰ ਇਹਨਾਂ ਉਹਦਾ ਇੰਨਾ ਤਾਂ ਪਤਾ ਵੀ ਹਾਂ ਉਹ ਸੀਗਾ
ਹਾਂ ਹਾਂ, ਬਾਵਾ ਵੀ ਖੇਡਿਆ, ਸ਼ੇਰ ਵੀ ਖੇਡਦਾ ਹੁੰਦਾ ਸੀ ਨਾਲ ਉਸ ਟਾਈਮ 'ਤੇ।
ਨਾ।
ਮੈਨੂੰ ਹੁਣ ਇਹ ਨਹੀਂ ਯਾਦ ਵੀ ਸ਼ੇਰ ਅਤੇ ਬਾਵਾ ਹੈਗੇ ਸੀ ਜਾਂ ਨਹੀਂ, ਗੇਲਾ ਹੈਗਾ ਸੀ ਮੇਰੇ ਨਾਲ।
ਹੂੰ।
ਹੂੰ। ਉੱਥੇ ਅਸੀਂ ਲਾਏ ਨੇ ਇੱਕ ਇੱਕ ਦੋ ਦੋ ਤਿੰਨ ਤਿੰਨ ਜੱਫੇ ਲੱਗੇ ਸਾਡੇ।
ਹਾਂ, ਉਹ ਤਾਂ ਕਿਉਂਕਿ ਉਹ ਤਕੜਾ ਜਿਹੜੇ ਸੈੱਟ ਸੀ ਹਰਿਆਣੇ ਦਾ ਉਸ ਵੇਲੇ, ਉਹ ਫਿਰ ਉਹ ਦੋਨੇ ਤਿੰਨੇ ਭਾਈ ਸ਼ਾਇਦ ਪੁਲਿਸ 'ਚ ਵੀ ਭਰਤੀ ਹੋ ਗਏ ਸੀ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਹੂੰ, ਹਾਂ ਹਾਂ ਹਾਂ।
ਹਾਂ, ਤਕੜੀ ਗੇਮ ਸੀ ਉਹਨਾਂ ਦੀ।
ਹੂੰ। ਸ਼ਾਇਦ ਚੌਧਰੀ ਦਲਬੀਰ ਵੀ ਮੇਰੇ ਖਿਆਲ ਉਹ ਵੀ ਆਪਣੀ ਟੀਮ ਲੈ ਕੇ ਆਇਆ ਸੀ ਉੱਥੇ।
ਅੱਛਾ, ਉਹ
ਇਹ ਨਹੀਂ ਹੈਗਾ ਸੀ।
ਇਹਦੇ ਬਾਰੇ ਨਹੀਂ ਮੈਨੂੰ, ਮੇਰੇ ਖਿਆਲ 'ਚ ਨਹੀਂ ਹੈ ਇਹਦੇ ਬਾਰੇ,
ਇਹ ਮੈਚ, ਇੱਕ ਮੈਚ ਸਾਡਾ ਦਲਬੀਰ ਨਾਲ ਵੀ ਹੋਇਆ ਉੱਥੇ, ਇੱਕ ਮਹਿਲੇ ਨਾਲ ਹੋਇਆ, ਇੱਕ ਦਲਬੀਰ ਨਾਲ। ਦਲਬੀਰ ਦੀ ਟੀਮ ਵੱਖਰੀ ਸੀ ਉੱਥੇ।
ਕਿਉਂਕਿ ਇਹ ਮੈਨੂੰ ਸੀਗਾ ਜਿਹੜਾ ਇੱਧਰ ਕਿੱਥੇ ਦੱਸਿਆ ਸੀ ਇਹ ਰਾਮਪੁਰੇ ਦੇ ਨੇੜੇ ਜਿਹੜਾ ਕਿਹੜੇ ਸੀਗਾ ਜਿੱਥੇ ਡਾਕਟਰ ਨੂੰ ਜੱਫੇ ਲਾਏ ਸੀ।
ਗਿੱਲ, ਇੱਕ ਤਾਂ ਗਿੱਲ ਸੀ ਮੈਚ ਉੱਥੇ,
ਨਹੀਂ, ਗਿੱਲ ਨਹੀਂ, ਉਹ ਜਿਹੜਾ ਬਲਾਕ ਦੇ ਟੂਰਨਾਮੈਂਟ ਸੀ ਜਿਹੜੇ ਜਿੱਥੇ ਉਹ ਆ ਮੈਨੂੰ ਭੋਲੇ ਨੇ ਵੀ ਦੱਸਿਆ ਸੀ ਨਾ ਇਹਨਾਂ ਮਹਿਮੇ ਸਰਚੇ ਵਾਲੇ, ਜਿਹੜੀ ਮਹਿਮੇ ਸਰਚੇ ਵਾਲੀ ਗੱਲ ਸੀ, ਮਹਿਮੇ ਸਰਚੇ ਵਾਲੀ ਅਗਲੇ ਦਿਨ ਸੀਗਾ ਬੋਹਾ ਟੂਰਨਾਮੈਂਟ, ਉੱਥੇ ਬਿੰਦੀ ਫੇਰ ਮੇਰੇ ਕੋਲੇ ਆ ਕੇ ਸਟੇਜ ਤੇ ਬਹਿ ਗਿਆ ਤੇ ਉਹ ਕਿਉਂਕਿ ਬਿੰਦੀ ਨਾਲ ਬੜਾ ਪ੍ਰੇਮ ਸੀਗਾ, ਮੈਂ ਕਮੈਂਟਰੀ ਕਰ ਰਿਹਾ ਸੀ ਤੇ ਉਹਨੇ ਫੇਰ ਮੈਂ ਕਿਹਾ ਵੀ ਹਾਂ, ਕਹਿੰਦਾ ਮੈਂ ਕਿੱਥੋਂ ਆਏ ਹੋ?
ਇੱਕ ਤਾਂ ਮਹਿਮੇ ਸਰ ਜੀ ਹੋਏ ਸੀ, ਮਹਿਮੇ ਸਰ ਜੀ ਹੋਏ ਸੀ। ਹਾਂਜੀ। ਹੂੰ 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 ਹਾਂਜੀ। ਹੂੰ। ਹੂੰ ਹੂੰ
ਕਹਿੰਦਾ ਉੱਥੋਂ ਆਇਆ ਖੇਡ ਕੇ, ਬਲਾਕਾਂ ਦੇ ਸੀ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਟੀਮ ਸਾਡੀ ਜਿੱਤ ਗਈ ਹੈ।
ਹੂੰ
ਮੈਂ ਕਿਵੇਂ? ਕਹਿੰਦੇ ਆਪਣਾ ਡਾਕਟਰ ਵੀ ਖੇਡਿਆ ਸੀ। ਮੈਂ ਉਹ ਕਿੱਧਰੋਂ ਖੇਡਿਆ ਸੀ? ਕਹਿੰਦਾ ਉਹ ਆਪਣੇ ਸੀਗਾ ਮਾਨਸਾ ਬਲਾਕ ਵੱਲੋਂ।
ਮਾਨਸਾ ਬਲਾਕ ਵੱਲੋਂ ਜੀ।
ਤੇ ਮੈਂ ਕਿਹਾ ਕਿਵੇਂ ਰਿਹਾ? ਕਹਿੰਦਾ ਆਪਣੇ ਡਾਕਟਰ ਨੂੰ ਜੱਫੇ ਪਾ ਗਿਆ ਉਹ। ਉਹ ਮੈਨੂੰ ਬਿੰਦੀ ਨੇ ਉੱਥੇ ਵੀ ਦੱਸਿਆ, ਸੁੱਖੇ ਡਾਕਟਰ ਨੂੰ।
ਹਾਂ, ਮੈਂ ਸੁੱਖੇ ਸੁੱਖੇ ਡਾਕਟਰ ਨੂੰ ਜੱਫੇ ਲਾਏ ਸੀ ਉੱਥੇ। ਹੂੰ।
ਹਾਂ, ਸੁੱਖੇ ਡਾਕਟਰ ਨੂੰ।
ਇਹ ਮੇਰੇ ਨਾਲ ਇਹ ਭੋਲਾ ਆਪਣੇ ਪਿੰਡ ਵਾਲਾ ਤੇ ਗੀਤੀ, ਇਹ ਨਾਲ ਗਏ ਸੀ ਉਸ ਟਾਈਮ ਤੇ।
ਅੱਛਾ, ਗੀਤੀ ਨਾਲ ਸੀ। ਅੱਛਾ ਅੱਛਾ ਅੱਛਾ। ਹਾਂ, ਇਹਨਾਂ ਨੇ।
ਇੱਥੇ ਸਾਡੀ ਸਿਲੈਕਸ਼ਨ ਹੋਈ ਸੀ ਫਾਫੜੇ ਭਾਈ ਕੇ, ਰੁਲਦੂ ਖਾਨ ਤੇ ਜੈਬ ਤੇ ਉਦੋਂ ਆਪਣਾ ਹਸਨਪੁਰ ਵਾਲਾ ਆਪਣੇ ਗੁਰਪਿਆਰ ਪੀਟੀ, ਇਹਨਾਂ ਨੇ ਸਾਡੀ ਸਿਲੈਕਸ਼ਨ ਕੀਤੀ ਸੀ।
ਹਾਂ। ਅੱਛਾ ਅੱਛਾ। ਗੁਰਪਿਆਰ।
ਉੱਥੇ ਟੀਮ ਬਣਾਈ ਸੀ ਸਾਡੀ ਮਾਨਸਾ ਦੀ।
ਅੱਛਾ।
ਤੇ ਫਾਫੜਿਆਂ ਦੇ ਵਿੱਚ ਸਾਡੇ ਹੈਗੇ ਸੀ ਮਸਿੰਦਰ ਹੋਰੇ ਹੈਗੇ ਸੀ, ਉਹ ਨਾਲ ਸਾਡੇ ਨਾਲ ਟੀਮ 'ਚ ਗਏ ਸੀ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਸੋ ਇਹ ਬਾਲੇ ਨਾਲ ਰਲ ਕੇ ਮੇਰਾ ਖਿਆਲ ਆ ਹੋਰ ਵੀ ਬੜੇ ਮੈਚ ਖੇਡੇ, ਔਰ ਆਨੰਦਪੁਰ ਸਾਹਿਬ ਵੱਲ ਵੀ ਉਧਰ ਵੀ ਕਿਤੇ ਲੈ ਕੇ ਗਏ ਸੀ।
ਬੜੇ ਮੈਚ ਖੇਡਿਆ ਜੀ ਵਾ, ਉੱਥੇ ਵੀ ਜਾ ਕੇ ਆਇਆ ਜੀ ਤੇ ਦਿੱਤੂਪੁਰ, ਹਾਂ, ਪਟਿਆਲੇ ਦੇ ਕੋਲ, ਉੱਥੇ ਤਕੜੇ ਮੈਚ ਲਾਏ ਹੈਗੇ।
ਦਿੱਤੂਪੁਰ, ਹਾਂ, ਟਵਾਣਿਆਂ ਦਾ ਗੜ੍ਹ ਪਿੰਡ। ਹਾਂ,
ਤੇ ਇੱਕ ਵਾਰੀ ਸਾਡੀ ਮੇਰੇ ਯਾਦ ਆ ਵੀ ਮੂਨਕ ਬੋਹਾ ਦੀ ਟੀਮ ਹੋਰ ਤਾਂ ਨਹੀਂ ਗਈ, ਮੈਂ, ਬਾਲਾ ਤੇ ਮਿੱਠੂ ਤਿੰਨੇ ਹੀ ਚਲੇ ਗਏ।
ਹਾਂ ਹਾਂ।
ਮੂਨਕ ਅਸੀਂ ਖੇਡੇ, ਅਸੀਂ ਪਹਿਲੇ ਦੋ ਮੈਚ ਲਾਏ, ਅਸੀਂ ਤਿੰਨਾਂ ਨੇ ਮੈਚ ਜਿੱਤੇ ਉਹ।
ਮਤਲਬ ਤਿੰਨੇ ਹੀ ਖਿਡਾਰੀ ਸੀ, ਚੌਥਾ ਕੋਈ ਨਹੀਂ ਸੀ।
ਤੇ ਤਿੰਨੇ ਖਿਡਾਰੀ, ਚੌਥਾ ਨਹੀਂ ਸਾਡੇ, ਚੌਥਾ ਸਾਡਾ ਫਾਈਨਲ 'ਚ ਆ ਕੇ ਸਾਡੇ ਨਾਲ ਝੰਡੇ ਵਾਲਾ।
ਅੱਛਾ, ਉਹ ਦੱਸੋ ਜਿਹੜੇ ਤਿੰਨੇ ਖੇਡੇ, ਉਦੋਂ ਫਿਰ ਸਟਾਪਰ ਕੌਣ ਕੌਣ ਖੜਦੇ ਰਹੇ?
ਹਾਂ ਹਾਂ ਹਾਂ। ਸਟਾਪਰ ਮੇਰੇ ਨਾਲ ਬਸ ਬਦਲ ਕੇ ਉਹੀ ਹਰਿਆਣੇ ਵਾਲਿਆਂ ਵਾਂਗੂ ਮਿੱਠੂ ਆ ਜਾਂਦਾ ਸੀ। ਮੈਂ
ਜਿਹੜਾ ਮਤਲਬ ਇਹ ਦੋਨੇ ਰੇਡਰ ਸੀ ਤੇ ਸਟਾਪਰ ਤੁਸੀਂ ਇਕੱਲੇ ਸੀ।
ਹਾਂਜੀ, ਤੇ ਮੈਂ ਸਟਾਪਰ ਸੀ ਇਕੱਲਾ, ਤੇ ਮੇਰੇ ਨਾਲ ਬਾਲਾ ਕਿਤੇ ਆ ਜਾਂਦਾ, ਕਿਤੇ ਮਿੱਠੂ ਆ ਜਾਂਦਾ ਸੀ। ਮਿੱਠੂ ਸਟਾਪ ਕਰ ਲੈਂਦਾ ਸੀ ਵਧੀਆ।
ਜਿਹੜਾ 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 ਰੇਡ ਕਰਕੇ ਆਉਂਦਾ ਸੀ ਉਹਦੀ ਉਹ ਦੂਜਾ ਰੇਡ ਕਰਕੇ ਆ ਕੇ ਸਟਾਪਰਾਂ 'ਚ ਲੱਗ ਜਾਂਦਾ ਸੀ।
ਹਾਂਜੀ, ਉਹ ਆ ਕੇ ਬਸ ਮੈਂ ਭੱਜ ਕੇ ਮੇਰੇ ਕੋਲੇ ਆ ਜਾਂਦਾ ਸੀ। ਹਾਂਜੀ ਹਾਂਜੀ, ਉਹ ਤਾਂ ਆਪਣੇ ਇੱਥੇ ਸਾਡੀ ਉਹ ਯਾਦਗਾਰੀ ਫੋਟੋ ਵੀ ਹੈਗੀ ਆ।
ਅੱਛਾ।
ਤੇ ਉਸ ਤੋਂ ਬਾਅਦ ਉਹ ਪਿਛਲੇ ਮੈਚ ਸਾਨੂੰ ਚੈਨਾ, ਛੋਟਾ ਚੈਨਾ ਕਹਿੰਦੇ ਆਪਾਂ ਝੰਡੇ ਵਾਲਾ, ਹੁਣ ਤਾਂ ਵਿਚਾਰਾ ਡੈਥ ਹੋ ਗਈ, ਡੈਥ ਹੋ ਗਈ ਉਹਦੀ।
ਹਾਂ, ਡੈਥ ਹੋ ਗਈ ਵਿਚਾਰੇ ਦੀ ਉਹਦੀ। ਹਾਂ,
ਤੇ ਉਹ ਕਹਿੰਦਾ ਵੀ ਮੈਨੂੰ ਖੜਾ ਲਓ, ਅਸੀਂ ਕਿਹਾ ਵੀ ਥੱਕੇ ਪਏ ਸੀ। ਮਿੱਠੂ ਕਹਿੰਦਾ ਲਾ ਲਓ ਨਾਲ, ਕੋਈ ਗੱਲ ਨਹੀਂ।
ਹਾਂ,
ਤੇ ਉਹ ਸਾਨੂੰ ਮਿੱਠੂ ਨੇ ਕਹਿ ਤਾਂ ਅਸੀਂ ਲਾ ਲਿਆ, ਤਾਂ ਉੱਥੇ ਮੈਚ ਤਾਂ ਅਸੀਂ ਜਿੱਤ ਗਏ, ਤੇ ਪਰ ਸਾਨੂੰ ਇਨਾਮ ਸਾਨੂੰ ਸੈਕਿੰਡ ਦਿੱਤਾ ਉਹਨਾਂ ਨੇ, ਮੂਨ ਵਾਲਿਆਂ ਨੇ।
ਉਹ ਕਹਿੰਦੇ ਇਤਰਾਜ਼ ਕਰਤਾ ਸੀ ਵੀ ਬੰਦਾ ਬਾਹਰੋਂ ਖੇਡ।
ਕਹਿੰਦੇ ਬੰਦਾ ਬਾਹਰਲਾ ਖਿਡਾਰੀ, ਇਤਰਾਜ਼ ਕਰਤਾ। ਅਸੀਂ ਮੈਚ ਸੌਖਾ ਜਿੱਤ ਲਿਆ ਸੀ, ਕਿਉਂ ਇਹ ਚੈਨਾ ਵਧੀਆ ਸਟਾਪ ਵਧੀਆ ਕਰਨ ਲੱਗ ਗਿਆ ਸੀ, ਚੈਨਾ ਮੇਰੇ ਨਾਲ ਵਧੀਆ ਲੱਗਿਆ।
ਹਾਂ ਹਾਂ।
ਤੇ ਇਹ ਸਾਡੇ ਨਾਲ ਹੈਗਾ ਸੀਗਾ ਕੜੈਲ ਦੇ, ਉਹ ਕਿਹੜਾ ਸੀ ਕੜੈਲ ਦਾ ਭਾਊ ਭਲਵਾਨ ਕੜੈਲ ਦਾ, ਉਹਨਾਂ ਨਾਲ ਸਾਡਾ ਮੈਂ ਯਾਦਗਾਰੀ ਮੈਂ ਫਸਵਾਂ ਮੈਚ ਲੱਗਿਆ, ਤੇ ਉੱਥੇ ਮੈਂ ਭਲਵਾਨ ਨੂੰ ਵੀ ਜੱਫੇ ਲਾਏ।
ਹੂੰ। ਕੜਾ ਭਾਊ ਪਹਿਲਵਾਨ ਸੀਗੇ, ਕੜਾਇਲ ਵਾਲੇ ਭਾਊ ਪਹਿਲਵਾਨ। ਹਾਂ ਹਾਂ। ਹੂੰ।
ਅਤੇ ਉੱਥੇ ਨਾਥੀ ਸੀ ਉਹ ਸਟੋਪ ਆਪਣਾ ਆਹ ਇਹਦੇ ਵਿੱਚ ਇਹਦੀ ਫੋਟੋ ਵੀ ਹੈਗਾ ਨਾਥੀ, ਉਹ ਆਪਣਾ ਹੈਗਾ ਸੀ ਲੇਲਾਂ ਦੇ ਨਾਲ ਹੀ ਪਿੰਡ ਸੀ ਉਹਦਾ ਕੋਈ ਨੇਰ।
ਅੱਛਾ ਅੱਛਾ,
ਉਹ ਨਾਥੀ ਪਹਿਲਾਂ ਖੇਡਦਾ ਵੀ, ਉਹ ਉੱਥੇ ਰੈਫਰੀ ਸੀ।
ਰੈਫਰੀ ਸੀ।
ਹੂੰ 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 ਹੂੰ।
ਅੱਛਾ ਅੱਛਾ। ਤੇ ਇੱਕ ਮੈਨੂੰ ਯਾਦ ਹੈ ਬਲਵਿੰਦਰ ਫਿੱਡੂ ਨਾਲ ਵੀ ਮੈਚ ਖੇਡਿਆ ਸੀ ਬੋਹਾ।
ਹਾਂਜੀ, ਬੋਹਾ ਵੀ ਖੇਡਿਆ ਸੀ ਅਤੇ ਇੱਕ ਮੈਚ ਅਸੀਂ ਨਹਿਰੂ ਮੈਮੋਰੀਅਲ ਕਾਲਜ ਮਾਨਸਾ 'ਚ ਵੀ ਖੇਡੇ ਸੀ।
ਅੱਛਾ, ਹਾਂ, ਕਿਉਂਕਿ ਫਿੱਡੂ ਕਾਬੂ ਕਰਨਾ ਬਹੁਤ ਔਖਾ ਸੀ, ਪਰ
ਹਾਂ, ਬਲਵਿੰਦਰ ਫਿੱਡੂ ਨਾਲ। ਅਤੇ ਕਾਬੂ ਕਰਨਾ ਮੁਸ਼ਕਲ ਸੀ। ਮੈਂ ਉਦੋਂ ਥੋੜ੍ਹਾ ਜਿਹਾ ਇਹ ਸੀ ਵੀ ਮੈਨੂੰ ਇਹ ਸੀ ਵੀ ਮੈਂ ਬਿੰਦੀ ਨੂੰ ਜੱਫੇ ਲਾਉਂਦਾ ਰਹਿਣਾ, ਮੈਂ ਉਸੇ ਚਾਅ 'ਚ ਹੀ ਮੈਂ ਕਿਹਾ ਕੋਈ ਗੱਲ ਨਹੀਂ ਫਿੱਡੂ ਨੂੰ ਬਣਾਵਾਂ। ਫਿਰ ਫਿੱਡੂ ਨੂੰ ਮੈਂ ਭਿੜਦਾ ਭਿੜਦਾ ਆਇਆ ਅਤੇ ਫਿੱਡੂ ਦੇ ਹੱਥ 'ਚ ਵੈਸੇ ਚੜ੍ਹਿਆ, ਮੈਨੂੰ ਜਾ ਕੇ ਮੇਰੇ ਮਾਰੀ ਧੌਲ ਅਤੇ ਮੈਂ 3-4 ਮਿੰਟ ਤਾਂ ਮੈਂ ਉੱਠਿਆ ਨਹੀਂ ਸੀ ਉੱਥੋਂ। ਅਤੇ ਫਿੱਡੂ ਦਾ ਜਿਹੜਾ ਹਾਂ ਧੱਕਾ ਬਹੁਤ ਕਰ ਜਾਂਦਾ ਸੀਗਾ ਫਿੱਡੂ, ਕਹਿੰਦਾ ਸੀ ਮੇਰੇ ਨਾਲ ਲੱਗਦਾ ਕਿਉਂ ਹੈ।
ਆਊਟਸਟੈਂਡਿੰਗ ਸੀ ਫਿੱਡੂ ਤਾਂ, ਫੋਰਸ ਬੜੀ ਸੀ। ਹਾਂ ਹਾਂ।
ਫਿੱਡੂ ਗਰਮ ਜ਼ਿਆਦਾ ਹੋ ਜਾਂਦਾ ਸੀਗਾ ਅਤੇ ਬਹੁਤ ਜ਼ਿਆਦਾ ਮੇਰੇ।
ਤੋ ਹੋਰ ਕੋਈ ਯਾਦਗਾਰੀ ਮੈਚ ਜਿਹੜੇ?
ਹੋਰ ਯਾਦਗਾਰੀ ਮੈਚ ਸਾਡਾ ਆਪਣੇ ਉੱਥੇ ਗਏ ਸੀ ਅਸੀਂ, ਉੱਥੇ ਆਪਣਾ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ।
ਹਾਂ।
ਹੋਲੇ ਮਹੱਲੇ 'ਤੇ ਮੈਂ ਉੱਥੇ ਸਾਡੇ ਨਾਲ ਹਰਪ੍ਰੀਤ ਕਮਾਲੂ ਬਾਬਾ ਹਰਪ੍ਰੀਤ, ਇਹ ਅਸੀਂ ਬਠਿੰਡੇ ਦੀ ਟੀਮ ਵੱਲੋਂ ਗਏ ਸੀ।
ਅੱਛਾ ਅੱਛਾ ਅੱਛਾ
ਉਹਦੇ 'ਚ ਸਾਡੇ ਮੈਂ, ਹਰਪ੍ਰੀਤ ਅਤੇ ਦੋ ਸਟੋਪਰ ਮੇਨ ਸੀ, ਇੱਕ ਦੋ ਸਾਡੇ ਨਾਲ ਹੋਰ ਖੜ੍ਹੇ ਸੀ ਅਤੇ ਰੇਡਰ ਸਾਡੇ ਨਾਲ ਬਾਲੇ ਹੋਰੇ ਸੀ, ਬਾਲਾ ਬਿੰਦੀ ਵੀ ਹੈਗਾ ਸੀ,
ਅੱਛਾ ਅੱਛਾ
ਮਿੱਠੂ ਅਤੇ ਇੱਕ ਸਾਡੇ ਨਾਲ ਸ਼ਾਇਦ ਮੇਰਾ ਖਿਆਲ ਬੋੜਾ ਕਲੇਰੀ ਵਾਲਾ, ਉਹਦੇ ਕੋਲ ਉੱਥੇ ਉਹ ਹੁੰਦਾ ਸੀਗਾ ਉਹ
ਅੱਛਾ। ਭਾਖੜਾ ਮੈਨੇਜਮੈਂਟ ਦੇ ਉੱਥੇ ਤੋਂ।
ਭਾਖੜਾ ਬਣੇ ਬਿਜਲੀ ਬੋਰਡ 'ਚ, ਬੋੜੇ ਨੂੰ ਅਸੀਂ ਨਾਲ ਲਾਇਆ ਸੀ ਉੱਥੇ ਉਸ ਮੈਚ 'ਚ।
ਅੱਛਾ ਅੱਛਾ
ਕਲੇਰਾ ਬੋੜਾ ਵੀ ਸਾਡੇ ਨਾਲ ਖੇਡਿਆ।
ਅੱਛਾ
ਹਾਂਜੀ ਹਾਂਜੀ। ਅਤੇ ਉੱਥੇ ਸਾਡੇ ਨਾਲ ਮੈਚ ਕਪੂਰਥਲੇ ਦੇ ਸੀ ਉਹ ਸੈੱਟ ਜਿਹੜਾ ਸਾਡੇ ਨਾਲ ਮੈਚ ਹੋਇਆ ਸੀ।
ਅੱਛਾ।
ਉੱਥੇ ਇੱਕ ਇੱਕ ਦੋ ਦੋ ਜੱਫੇ ਲਾਏ ਸੀ ਲੱਗੇ ਸਾਡੇ, ਅਤੇ ਟੀਮਾਂ ਉੱਧਰ ਤਕੜੀਆਂ, ਉਹਨਾਂ ਸੈੱਟ ਤਕੜਾ ਸੀ ਕਪੂਰਥਲੇ ਦਾ, ਅਸੀਂ ਬਠਿੰਡੇ ਦੀ ਟੀਮ ਵੱਲੋਂ ਸੀ ਅਤੇ ਉੱਥੇ ਅਸੀਂ ਹਾਰ ਗਏ ਸੀ।
ਹੂੰ। ਹਾਂ, ਖੈਰ ਕਪੂਰਥਲਾ ਤਾਂ ਕਬੱਡੀ ਦਾ ਗੜ੍ਹ ਗਿਣਿਆ ਜਾਂਦਾ ਅਤੇ ਉਹ ਵੀ ਜਿਹੜੀਆਂ, ਕਿਉਂਕਿ ਆਮ ਤੌਰ 'ਤੇ ਕੀ ਹੁੰਦਾ ਸੀ, ਜਦੋਂ ਇੱਥੇ ਰਛਪਾਲ ਬਿੱਲਾ ਆਨੰਦਪੁਰ ਵਾਲਾ ਤੋਤਾ ਕਹਿੰਦੇ ਜਿਹਨੂੰ, ਸ਼ਾਟ ਪੁੱਟ ਦਾ ਉਹ ਤਕੜਾ ਸੀ।
ਹਾਂ ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ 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 ਹਾਂਜੀ।
ਬਲਵਿੰਦਰ ਫਿੱਡੂ ਨੂੰ ਵੀ DSP retire ਹੋਇਆ, ਉਹਨੂੰ ਵੀ ਵਧੀਆ ਜੱਫੇ ਲਾਏ।
ਐਸਪੀ ਸੀ, ਡੀਐਸਪੀ ਬਣ ਗਿਆ ਸੀ, ਡੀਐਸਪੀ ਬਣ ਗਿਆ। ਹਾਂਜੀ ਹਾਂਜੀ।
ਉਦੋਂ ASI ਉਹ ਸੁਨਾਮ ਹੁੰਦਾ ਸੀ।
ਹੂੰ। ਹਾਂਜੀ ਹਾਂਜੀ ਹਾਂਜੀ।
ਉਹ ਆਪਣੇ ਘਰ ਆਇਆ, ਜਦੋਂ ਉਹਨੂੰ ਮੈਂ ਦੱਸਿਆ ਵੀ ਇਹ ਬੰਦਾ ਸਾਡਾ ਹੈ ਜਿਹਨੇ ਬਲਵਿੰਦਰ ਬਿੰਦੀ ਨੂੰ ਸਭ ਤੋਂ ਵੱਧ ਜੱਫੇ ਪਾਏ ਹੋਏ ਨੇ।
ਹੂੰ ਹੂੰ।
ਬਿੰਦੀ ਉਹਦੇ ਤੋਂ ਰੁਕਦਾ ਨਹੀਂ ਸੀ, ਉਹ ਫੁਰਤੀਲਾ ਸੀ ਅਤੇ ਉਹ ਵੀ ਬੰਦਾ ਹਸਮੁਖ ਸੀ, ਉਹ ਵੀ ਧੱਕੜ ਨੂੰ ਰੋਕਣ ਵਾਲਾ ਸੀ।
ਨਾ ਉਹ ਉਹਨਾਂ ਤੋਂ ਰੁਕਦਾ ਨਹੀਂ। ਹਾਂਜੀ ਹਾਂਜੀ।
ਉਹਨੇ ਦੇਖ ਕੇ ਕਹਿੰਦਾ ਅੱਛਾ ਫਿਰ ਤਾਂ ਸੈੱਟ ਦੇ ਵਿੱਚ ਵਧੀਆ ਚੱਲ ਸਕਦਾ।
ਹੂੰ।
ਤੇ ਉਹ ਬਸ ਉਹ ਹੈ ਵੀ ਆਪਣੇ ਏਰੀਏ ਦੇ ਵਿੱਚ ਉਦੋਂ ਬਾਅਦ ਸੈੱਟ ਸੁੱਟ ਨਹੀਂ ਸੀ ਬਣਦੇ ਹੁੰਦੇ, ਉਹ ਚੇਲੇ ਦੇਵੀ ਦਿਆਲ ਦੇ ਸੀ।
ਹੂੰ। ਉਸ ਤੋਂ ਬਾਅਦ ਬਾਕੀ ਸਾਰੇ ਮੁਲਾਜ਼ਮ ਬਣ ਗਏ। ਇੱਧਰ ਮਿੱਠੂ ਇੱਧਰ ਆਪਦਾ ਚਲਿਆ ਗਿਆ, ਬਾਲਾ ਉੱਧਰ ਰੋਡਵੇਜ਼ ਚਲਿਆ ਗਿਆ। ਉਸ ਤੋਂ ਸਾਡਾ ਫਿਰ ਇੱਦਾਂ ਜਿਹੜਾ ਸੈੱਟ ਬਣਿਆ ਹੋਇਆ ਸੀ ਖਿੰਡ ਗਏ ਸਾਰੇ। ਜਸਵੰਤ ਉਦੋਂ ਪੁਲਿਸ ਦੇ ਵਿੱਚ ਸੀ ਅਤੇ ਉਹ ਉੱਧਰ ਬਿਜੀ ਰਹਿਣ ਲੱਗ ਗਿਆ।
ਹਾਂ,
ਅਤੇ ਅਰੇ ਯਾਦਗਾਰੀ ਮੈਚ ਸਾਡੇ ਹੋਰ ਵੀ ਸੀ, ਸੰਗਤਪੁਰੇ ਸਾਡੇ ਮੈਚ ਹੁੰਦੇ ਰਹੇ ਆ।
ਅੱਛਾ,
ਸੰਗਤਪੁਰੇ ਸਾਡੇ ਲਦਾਲ ਦੀ ਟੀਮ ਦੇ ਹੁੰਦੇ ਸੀ ਉਹ ਜਿਹੜਾ ਕੁੱਕੀ ਹੋਰੇ, ਹਾਂ।
ਕੁੱਕੀ ਹੋਰੀ, ਕੁੱਕੀ, ਹਾਂ।
ਅਤੇ ਸੰਗਤਪੁਰੇ ਆਪਦੀ ਟੀਮ ਕਿਸ਼ੋਰੀ ਹੋਰੇ ਤਕੜੇ ਵਧੀਆ ਸੀ, ਤਕੜਾ ਮੈਚ ਸਾਡਾ ਆਪਸ ਵਿੱਚ ਭਿੜਦੇ ਰਹੇ ਹਾਂ ਅਸੀਂ ਸੰਗਤਪੁਰਿਆਂ ਨਾਲ ਵੀ, ਲਦਾਲ ਵਾਲਿਆਂ ਨਾਲ ਵੀ।
ਹੂੰ ਹੂੰ
ਚੰਗੇ ਆਪਸ ਵਿੱਚ ਫਸਵੇਂ ਮੈਚ ਹੁੰਦੇ ਰਹੇ ਸਾਡੇ।
ਬਿਲਕੁਲ ਬਿਲਕੁਲ।
ਹੂੰ ਹੂੰ ਹੂੰ।
ਹੋਰ ਕੋਈ ਯਾਦਗਾਰੀ ਮੈਚ ਹੋਵੇ, ਕੋਈ ਸਾਂਝਾ ਕਰਨਾ ਹੋਵੇ?
ਮੈਚ ਤਾਂ ਬੜੇ ਸੀ, ਪਰ ਹੁਣ ਟਾਈਮ ਲੰਬਾ ਹੋ ਗਿਆ, ਹੁਣ ਇੰਨੀ ਯਾਦ ਕਰਨੇ। ਹਾਂਜੀ, ਹਾਂ ਹਾਂ, ਕੋਈ ਨਹੀਂ, ਫਿਰ ਯਾਦ ਕਰਕੇ ਫਿਰ ਇੱਕ ਵਾਰੀ ਫਿਰ ਆਪਾਂ ਕਿਤੇ ਬੈਠਾਂਗੇ।
ਹਾਂ, ਸਮੇਂ ਦੀ ਗੱਲ ਆ ਸਾਰੀ। ਫਿਰ ਅੱਜ ਕੱਲ੍ਹ ਚਲੋ ਉਹ ਇੱਕ ਵਾਰੀ ਸਾਰਿਆਂ ਨੂੰ ਇਕੱਠਿਆਂ ਨੂੰ ਜੋੜਾਂਗੇ, ਵਿੱਚੇ ਬੋਹਾ ਵਾਲਾ ਸੈੱਟ ਸਾਰਾ ਇਕੱਠਾ ਕਰਕੇ ਫਿਰ ਉਹ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਇੱਕ ਉਹ ਮੈਂ ਸਾਡੇ ਮੇਰੇ ਜਿਵੇਂ ਮੇਰੇ ਪਿੰਡ ਦਾ ਭੋਲਾ ਸੀਗਾ, ਗੀਤੀ ਸੀ, ਇਹਨਾਂ ਨਾਲ ਵੀ ਮੈਂ ਉਦੋਂ ਨਾਲ ਅਸੀਂ ਬੋਹਾ ਤੋਂ ਬਾਅਦ ਫਿਰ ਮੈਂ ਇਹਨਾਂ ਨਾਲ ਵੀ ਖੇਡਦੇ ਰਹੇ ਹਾਂ ਅਤੇ ਉਦੋਂ ਬੈਠ ਕੇ ਕਿਤੇ ਸਾਰੇ ਇਕੱਠੇ ਯਾਦ ਫੇਰ ਕਰ ਲਾਂਗੇ।
ਚਲੋ, ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਸਮਾਂ ਦਿੱਤਾ।
ਠੀਕ ਆ ਜੀ, ਤੁਹਾਡਾ ਧੰਨਵਾਦ।
ਬਾਕੀ ਗੱਲਾਂ ਬਾਤਾਂ ਫੇਰ ਸਾਂਝੀਆਂ ਕਰਾਂਗੇ।
ਤੁਹਾਡਾ ਵੀ ਵੱਡੇ ਵੀਰ ਬਹੁਤ ਬਹੁਤ ਧੰਨਵਾਦ ਜੀ, ਬੜੀ ਮਿਹਰਬਾਨੀ।